ਮੁਟਿਆਰ ਨੱਚਦੀ, ਆਇਆ ਸਾਉਣ ਦਾ ਮਹੀਨਾ, ਮੁਟਿਆਰ ਨੱਚਦੀ।
ਨਾਨਕਾ ਇਹਦੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹਦੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹਦੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ। ਕੌਣ ਦੇਵੇ ਜੁੱਤੀ ਮੇਰੀ ਜੁੱਤੀ ਸੋਹਣੀ ਆ, ਮੁੰਡਿਆ ਰਾਜੀ ਰਹਿ ਲੈ ਤੇਰੀ ਮੈਂ ਸੋਹਣੀ ਆ, ਮੁੰਡਿਆ ਰਾਜੀ ਰਹਿ ਲੈ ਤੇਰੀ ਮੈਂ ਸੋਹਣੀ ਆ। ਰੋਜ਼ ਰੋਜ਼ ਨੀ ਆਉਣੇ ਇਹ ਦਿਨ ਸਜਣਾ ਦੇ, ਰੋਜ਼ ਰੋਜ਼ ਨੀ ਆਉਣੇ ਇਹ ਦਿਨ ਸਜਣਾ ਦੇ, ਰੋਜ਼ ਰੋਜ਼ ਨੀ ਆਉਣੇ ਇਹ ਦਿਨ ਸਜਣਾ ਦੇ। ਕਦੇ ਹੱਥ ਵੇ ਮਣਾ, ਕਦੇ ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ। ਨੱਚੀ ਡੋਣੀ ਕੁੜੀਓ, ਨੱਚੀ ਡੋਣੀ ਕੁੜੀਓ, ਹੱਥ ਡੋਣੀ ਕੁੜੀਓ, ਨੱਚੀ ਡੋਣੀ ਕੁੜੀਓ, ਹੱਥ ਡੋਣੀ ਕੁੜੀਓ। ਕੰਗਣਾ ਲੈ ਜਾਊਗਾ ਨੀ ਕੋਈ ਦੂਰ ਜਾਦਾ, ਲੈ ਜਾਊਗਾ ਨੀ ਕੋਈ ਦੂਰ ਜਾਦਾ, ਲੈ ਜਾਊਗਾ।
ਤੇਰਾ ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ। ਇੱਕ ਘੰਟਾ ਉੱਤੇ ਘੰਟਾ ਵਿੱਚੇ ਜਾਂਦੇ ਨੀ ਮਾਪੇ ਮਿਲਦੇ, ਅਸੀਂ ਮਿਲਦੇ, ਮਾਪੇ ਮਿਲਦੇ, ਅਸੀਂ ਮਿਲਦੇ, ਮਾਪੇ ਮਿਲਦੇ, ਅਸੀਂ ਮਿਲਦੇ। ਦਰਾਣੀਆਂ ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ।
ਪੱਲੂ ਵੇਲਣਾ ਦਾ, ਨਿੱਕੇ ਨਿੱਕੇ ਪੱਲੂ ਮਾਵਾਂ ਧੀਆਂ ਦੇ ਵਰਾਜ ਦਾ। ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਜ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਜ ਦਾ।
ਹਰੇ ਹਰੇ ਘਾਹ ਉੱਤੇ ਸੱਪ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਮਾਰਦਾ,
ਜੋ ਵੀ ਹੋਵੇ ਬਾਪੂ ਗੱਲਾਂ ਮੱਝਾਂ ਚਾਰਦਾ, ਜੋ ਵੀ ਹੋਵੇ ਬਾਪੂ ਗੱਲਾਂ ਮੱਝਾਂ ਚਾਰਦਾ। ਕੰਨੇ ਉੱਤੇ ਕੰਨਾ ਕੰਨਾ ਕਰੇ ਅੱਜ ਵੈਣ ਦਾ, ਕੰਨੇ ਉੱਤੇ ਕੰਨਾ ਕੰਨਾ ਕਰੇ ਅੱਜ ਵੈਣ ਦਾ, ਵੇਖ ਕੰਨਾ ਕੰਨਾ ਵੈਣ ਦਾ, ਵੇਖ ਕੰਨਾ ਕੰਨਾ ਵੈਣ ਦਾ, ਵੇਖ ਕੰਨਾ ਕੰਨਾ ਵੈਣ ਦਾ। ਰਾਹੀ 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 ਰਸਤਾ ਛੋੜ ਦਿਓ, ਨੀਮ ਸਾਜਣ ਆਈ ਰਸਤਾ ਛੋੜ ਦਿਓ, ਨੀਮ ਸਾਜਣ ਆਈ ਰਸਤਾ ਛੋੜ ਦਿਓ, ਨੀਮ ਸਾਜਣ ਆਈ ਰਸਤਾ ਛੋੜ ਦਿਓ।
ਚੁੰਨੀ ਚੁੰਨੀ ਲੈ ਕੇ ਤਾਰ ਪਾਉਣ ਗਈ ਸੀ, ਚੁੰਨੀ ਚੁੰਨੀ ਲੈ ਕੇ ਤਾਰ ਪਾਉਣ ਗਈ ਸੀ, ਚੁੰਨੀ ਨੇ ਮੇਰਾ ਗਲ ਕੁੱਟਿਆ, ਨੀ ਮੈਂ ਅੱਗੇ ਵੇਖਾਂ ਤੇ
ਚੱਕ ਰੱਖ ਦੇ। ਚਲੋ ਹੁਣ
ਯਾਰ ਵੀਲ ਗੱਡੀਆਂ ਬੋਤਾ ਬੰਨ ਕੇ ਸਰਾਬਣਾ ਵੀਰਾ ਚੁੱਕੀ ਵੀਲ ਗੱਡੀਆਂ। ਤੈਨੂੰ ਵੀਰਾ ਦੁੱਧ ਦਾ ਚੰਗਾ, ਤੇਰੇ ਬੇਟੇ ਨੂੰ ਮੁਬਾਰਕੀਆਂ ਵਾਲੀਆਂ।
ਤੁਸੀਂ ਰੱਖੋ ਤੁਹਾਡੀ ਗੱਲ।
ਤੈਨੂੰ ਵੀਰਾ ਦੁੱਧ ਦਾ ਚੰਗਾ, ਤੇਰੇ ਬੇਟੇ ਨੂੰ।
ਹੋਰਾਂ ਦੇ ਯਾਰ।
ਦੇ ਦੀਵੇ ਚੁੱਲ੍ਹਾ ਉੱਤੇ ਬਹਿੰਦੇ, ਮੇਰਾ ਵੀਰਾ ਸੱਤ ਵਿੱਚ ਨੀ, ਕਿਤੇ ਸੋਨੇ ਦੀ ਦਾਤਣ ਹੱਥ ਵਿੱਚ ਨੀ, ਕਿਤੇ ਸੋਨੇ ਦੀ ਦਾਤਣ ਹੱਥ ਵਿੱਚ ਨੀ।
ਚਲੋ। ਨਾ ਚੱਲ ਠੀਕ ਨਾ। ਖਾਣਾ ਹੈ।
ਨੀਲ ਕਿਨੇ ਜੋੜਿਆ, ਨੀਲ ਕਿਨੇ ਜੋੜਿਆ, ਨੀ ਮੈਂ ਨਿੱਕਾ ਦਾ ਵੀਰ, ਨੀ ਮੈਂ ਐਤਬਾਰ ਤੋੜਿਆ, ਨਿੱਕਾ ਦਾ ਵੀਰ, ਨੀ ਮੈਂ ਐਤਬਾਰ ਤੋੜਿਆ। ਤੇਰੀ ਤੋਰ ਕਿਵੇਂ ਵੇਖਣੀ, ਅੱਗ ਲਾਉਣ ਦਰਬਾਰ ਖਾਂਦੀ ਦਾ ਨੀ ਲੱਕ ਟੁੱਟ ਜੂ ਬੁਲਾਰੇ, ਖਾਂਦੀ ਦਾ ਨੀ ਲੱਕ ਟੁੱਟ ਜੂ ਬੁਲਾਰੇ, ਖਾਂਦੀ ਦਾ।
ਲਾਉਣ ਦਰਬਾਰ।
ਚੱਕਰੀ ਬਣਾਵਾਂਗੇ, ਹਰੇ ਹਰੇ ਪੱਤਿਆਂ ਦੀ ਚੱਕਰੀ ਬਣਾਵਾਂਗੇ, ਛਾਵੇਂ ਬਹਿ ਕੇ ਖਾਵਾਂਗੇ, ਛੱਬੀ ਜਨਵਰੀ ਨੂੰ ਕਿਕਲੀ ਖਾਵਾਂਗੇ, ਛੱਬੀ ਜਨਵਰੀ ਨੂੰ।
ਕਰਨ ਸਾਗ ਮੱਕੀ ਦੀ ਰੋਟੀ, ਸਾਗ ਮੱਕੀ ਦੀ ਰੋਟੀ, ਹੁਣ ਹੁਣ ਕਿਉਂ ਨਹੀਂ ਖਾਂਦੀ?
ਉਹ ਨੱਚ ਵੱਜੇ। ਗਿੱਗੀ ਨਿੱਕੀ ਗਿੱਟੀ ਜੇ ਤੇ ਮੋਟੀ ਹੁੰਦੀ ਜਾਂਦੀ, ਗਿੱਟੀ ਜੇ ਤੇ ਮੋਟੀ ਹੁੰਦੀ ਜਾਂਦੀ, ਗਿੱਟੀ ਜੇ ਤੇ ਮੋਟੀ।
ਪਟੋਲੇ ਦੀ ਕੌਣ ਕਰੂਗਾ ਰਾਖੀ ਨੀ, ਪਟੋਲੇ ਦੀ ਕੌਣ ਕਰੂਗਾ ਰਾਖੀ ਨੀ।
ਮੈਨੂੰ ਲੱਗਦਾ ਕਰਦੇ,
ਮੈਨੂੰ ਲੱਗਦਾ ਕਰਦੇ, ਮੈਨੂੰ ਲੱਗਦਾ ਕਰਦੇ।
ਬੇਟਾ
ਗੋਲ ਗੱਪੇ ਵੇਚਦਾ, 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 ਗੋਲ ਗੱਪੇ ਵੇਚਦਾ।
ਨਵੀਂ ਹੇਕ ਦੀ ਪਾ ਕੇ ਬੋਲੀ ਅੰਬਰ ਦੀ ਬਚਾਈਏ ਤੀਆਂ ਪਾਉਣ ਦੀਆਂ, ਨੱਚ ਕੇ ਧਮਾਲਾਂ ਪਾਈਏ ਤੀਆਂ ਪਾਉਣ ਦੀਆਂ, ਨੱਚ ਕੇ ਧਮਾਲਾਂ ਭੁੱਲ ਕੇ ਨਾ ਮੋਰ ਵੇ ਬਾਬਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦਰਸ਼ਕੋ। ਅਸੀਂ ਅੱਜ ਆਪਦੇ ਲਾਲ ਸਿੰਘ ਨਗਰ 'ਚ ਤੀਆਂ ਦਾ ਪ੍ਰੋਗਰਾਮ ਰੱਖਿਆ ਸੀ। ਮੇਰਾ ਨਾਮ ਸੰਦੀਪ ਕੌਰ ਹੈ, ਜਿਹਦਾ ਕਿ ਆਪਾਂ ਨੂੰ ਹਰ ਸਾਲ ਆਪਾਂ ਨੂੰ ਵੇਟ ਹੁੰਦਾ ਹੈਗਾ, ਲੇਡੀਜ਼ ਲਈ ਇਹ ਫੰਕਸ਼ਨ ਹੁੰਦਾ ਹੈ। ਤਾਂ ਆਪਾਂ ਕਹਿੰਦੇ ਵੀ ਆਪਣੇ ਹਰ ਸਾਲ ਇਹਨਾਂ ਨੂੰ ਮਨਾਉਣਾ ਚਾਹੀਦਾ ਕਿ ਕਾਫੀ ਟਾਈਮ ਬਾਅਦ ਆਉਂਦਾ ਹੈ, ਤਾਂ ਇਹਨੂੰ ਇੰਜੋਏ ਕਰੋ। ਅਸੀਂ ਲਾਲ ਸਿੰਘ ਨਗਰ ਤੋਂ ਆ ਤੇ ਇੱਥੇ ਸਾਰੀਆਂ ਲੇਡੀਜ਼ ਨੇ ਪ੍ਰੋਗਰਾਮ ਰੱਖਿਆ, ਜਿਹੜਾ ਕਿ ਆਪਾਂ ਹਰ ਸਾਲ ਮਨਾਉਣਾ ਚਾਹੁੰਦੇ ਆ ਤੇ ਆਪਣੇ ਲਈ ਆਪਾਂ ਨੂੰ ਸਭ ਤੋਂ ਵਧੀਆ ਮਨਾਉਣਾ ਚਾਹੀਦਾ ਹੈਗਾ। ਜਿਹੜਾ ਵੀ ਆਪਾਂ ਕਹਿੰਦੇ ਆ ਨਾ ਵੀ ਆਪਾਂ ਨੂੰ ਲੇਡੀਜ਼ ਲਈ ਇਕੱਲੀ ਲਈ ਹੁੰਦਾ ਹੈ, ਤਾਂ ਆਪਾਂ ਕਹਿੰਦੇ ਵੀ ਸਾਰਿਆਂ ਨੂੰ ਰਲ ਕੇ ਮਨਾਉਣਾ ਚਾਹੀਦਾ ਹੈ। ਤਾਂ ਬਹੁਤ ਵਧੀਆ ਹੈ ਤਿਉਹਾਰ, ਜਿਹੜਾ ਵੀ ਬਹੁਤ ਟਾਈਮ ਬਾਅਦ ਆਉਂਦਾ ਹੈ। ਤੇ ਆਪ ਮੈਂ ਨਾ ਇਹੀ ਕਹਿਣਾ ਚਾਹੁੰਦੀ ਹਾਂ ਵੀ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਮੋਸਟਲੀ ਮੇਰੀ ਇਹ ਲੇਡੀਜ਼ ਨੂੰ ਰਿਕੁਐਸਟ ਹੈ ਕਿ ਆਪਣੇ ਘਰਾਂ ਦੇ ਵਿੱਚੋਂ ਵੀ ਜੋ ਵੀ ਲੇਡੀਜ਼ ਆ, ਉਹਨਾਂ ਨੂੰ ਕਹਿ ਕੇ ਇਹ ਆਪਣਾ ਫੰਕਸ਼ਨ ਰੱਖਿਆ ਕਰੋ। ਬਹੁਤ ਟਾਈਮ ਬਾਅਦ ਆਉਂਦਾ, ਨੂੰ ਮਨਾਉਣਾ ਚਾਹੀਦਾ। ਆਪਾਂ ਕਹਿੰਦੇ ਵੀ ਚਲੋ ਦੁੱਖ ਸੁੱਖ ਕੋਈ ਵੀ ਆ, ਇੱਕ ਇੱਕੋ ਹੀ ਦਿਨ ਹੁੰਦਾ ਜਿਹੜਾ ਆਪਾਂ ਸਾਲ 'ਚ ਮਨਾਉਣਾ ਹੁੰਦਾ, ਤਾਂ ਇਹਨੂੰ ਵਧੀਆ ਤਰੀਕੇ ਨਾਲ ਆਪਣਾ ਮਨਾਇਆ ਕਰੋ। ਜੋ ਵੀ ਭੈਣਾਂ ਮੈਨੂੰ ਦੇਖਣਗੀਆਂ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਸੇ- ਤੁਸੀਂ ਨਹੀਂ ਵੀ ਮਨਾਇਆ ਤਾਂ ਆਉਂਦੇ ਸਾਲ ਤੁਸੀਂ ਕੋਸ਼ਿਸ਼ ਕਰੋ ਵੀ ਇਹਨੂੰ ਮਨਾਇਆ ਕਰੋ। ਵਧੀਆ ਹੁੰਦਾ ਫੰਕਸ਼ਨ, ਆਪਾਂ ਰਲ ਮਿਲ ਕੇ ਮਨਾਉਂਦੇ ਹਾਂ, ਜਾਂ ਸਾਡੇ ਨਾਲ ਵੀ ਤੁਸੀਂ ਸ਼ਾਇਦ ਕਿਸ ਟਾਈਮ ਮਿਲੋ ਤਾਂ ਮਨਾਵਾਂਗੇ ਜ਼ਰੂਰ। ਹਰ ਸਾਲ ਨੱਚਣਾ ਟੱਪਣਾ, ਇਹ ਆਪਣਾ ਲੇਡੀਜ਼ ਲਈ ਜਿਹੜਾ ਫੰਕਸ਼ਨ ਹੈ ਇਹਨੂੰ ਜ਼ਰੂਰ ਮਨਾਇਆ ਕਰੋ, ਕਿਉਂਕਿ ਇਹ ਸਭ ਤੋਂ ਵਧੀਆ ਕੁੜੀਆਂ ਲਈ ਹੁੰਦਾ ਗਾ। ਬੱਚੀਆਂ ਨੇ, ਜੋ ਵੀ ਸਿਆਣੇ ਨੇ ਜਾਂ ਲੇਡੀਜ਼ ਜੋ ਵੀ ਹੈਗੀਆਂ ਨਾ, ਆਪਣੇ ਪੁਰਾਣਾ ਸੱਭਿਆਚਾਰ ਹੈਗਾ, ਉਹਨੂੰ ਵਧੀਆ ਤਰੀਕੇ ਨਾਲ ਮਨਾਉਣਾ ਚਾਹੀਦਾ। ਆਪਣੇ ਸੂਟ ਸਾਟ ਪਾ ਕੇ ਵਧੀਆ ਤਰੀਕੇ ਨਾਲ ਤਿਆਰ ਹੋ ਕੇ ਹਰ ਸਾਲ ਮਨਾਇਆ ਕਰੋ। ਲਹਿੰਗੇ ਲੁੰਗੇ ਪਾਇਆ ਕਰੋ, ਆਪਣੇ ਪਰਾਂਦੀਆਂ ਪਾਓ, ਹਾਰ ਸ਼ਿੰਗਾਰ ਕਰੋ, ਜੋ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਓਦਾਂ ਪਾਓ, ਪਰ ਕਲਚਰ ਦੇ ਵਿੱਚ ਜੋ ਵੀ ਪਾਣਾ ਚਾਹੁੰਦੇ ਹੋ ਪਾਓ। ਆਪਾਂ ਜੋ ਵੀ ਕੱਪੜੇ ਏਦਾਂ ਓਦਾਂ ਪਾਉਂਦੇ ਉਹ ਨਹੀਂ ਪਾਉਣਾ ਚਾਹੀਦਾ। ਆਪਣਾ ਜਿਹੜਾ ਤਿਉਹਾਰ ਆਉਂਦਾ ਹੈ, ਉਹਨੂੰ ਆਪਾਂ ਸਾਲ ਦੇ ਵਿੱਚ ਸੱਭਿਆਚਾਰ ਵਾਂਗੂ ਹੀ ਇਹਨੂੰ ਆਪਾਂ ਦਿਖਾਉਣਾ ਹੁੰਦਾ ਵੀ ਆਪਾਂ ਨੂੰ ਵਧੀਆ ਲੱਗਦਾ, ਕੋਈ ਵੀ ਆਪਾਂ ਨੂੰ ਦੇਖੇ ਤਾਂ ਕਿ ਇਹ ਕਵੇ ਵਾਕਈ ਬਹੁਤ ਸੋਹਣਾ ਫੰਕਸ਼ਨ ਹੈ, ਪ੍ਰੋਫੈਸ਼ਨਲ ਫੰਕਸ਼ਨ ਹੈ ਜਿਹਨੂੰ ਆਪਾਂ ਐਵੇਂ ਮਨਾ ਰਹੇ ਹਾਂ। ਤਾਂ ਹਰ ਸਾਲ ਕੋਸ਼ਿਸ਼ ਕਰੋ ਕਿ ਮਨਾਓ। ਅਸੀਂ ਹਰ ਸਾਲ ਹੀ ਮਨਾਉਂਦੇ ਹਾਂ।
ਤਾਂ ਤੁਸੀਂ ਟੈਗ ਕਰਨਾ, ਜੋ ਵੀ ਹਰ ਸਾਲ ਮਨਾਉਂਦਾ ਹੈ ਉਹਨੂੰ ਤੁਸੀਂ ਸਾਡੀ ਵੀਡੀਓ ਦੇਖਦਾ ਜ਼ਰੂਰ ਟੈਗ ਕਰੋ।
ਪੰਜ ਸਾਲ ਹੋ ਗਏ ਮੈਨੂੰ ਮਨਾਉਂਦੀ ਨੂੰ।
ਸਾਨੂੰ ਬਹੁਤ ਟਾਈਮ ਤੋਂ ਅਸੀਂ ਤੀਆਂ ਲਾਉਂਦੇ ਆ, ਤਾਂ ਸਾਡੀ ਇਹ ਸਾਰਾ ਅੱਧਾ ਗਰੁੱਪ ਵੈਸੇ ਹਜੇ ਅੱਜ ਕੰਪਨੀ ਆਇਆ ਨਹੀਂਗਾ, ਪਰ ਅਸੀਂ ਹੋਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜਿੰਨਾ ਚਿਰ ਤੀਆਂ ਦਾ ਫੰਕਸ਼ਨ ਚੱਲਦਾ ਗਾ।
ਪੰਜ ਸਾਲ ਹੋ ਗਏ ਮੈਨੂੰ ਮਨਾਉਂਦੀ ਨੂੰ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।